ਸਤਿ ਸ਼੍ਰੀ ਅਕਾਲ ਜੀ। ਬੁੜੀਏ, ਮੈਂ ਆਪਣੇ ਪੇਕਿਆਂ ਤੋਂ ਟਰੱਕ ਭਰ ਕੇ ਦਾਜ ਦਾ ਲੈ ਕੇ ਆਈ ਆਂ ਤੇ ਸੋਨੇ ਦਾ ਤਾਂ ਕੋਈ ਅੰਤ ਹੀ ਨਹੀਂ ਆ। ਮੈਨੂੰ ਕੁਝ ਬੋਲਣ ਤੋਂ ਪਹਿਲਾਂ ਸੋਚ ਲਿਓ। ਹੁਣ ਇਸ ਘਰ ਦੀ ਮਾਲਕਣ ਮੈਂ ਆ, ਤੁਸੀਂ ਨਹੀਂ। ਕਿਰਨ ਆਪਣੀ ਸੱਸ ਨੂੰ ਬੋਲੀ ਤਾਂ ਕਿਰਨ ਦੀ ਸੱਸ ਬੋਲੀ, ਰੱਬ ਕੋਲੋਂ ਡਰ ਬਹੂ, ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੋ ਸੁਣਾਉਂਦੀ ਰਹਿੰਦੀ ਆ। ਮੇਰੀ ਇੱਜ਼ਤ ਦਾ ਕੋਈ ਤਾਂ ਖਿਆਲ ਕਰ। ਗਵਾਂਢ ਵਿੱਚ ਆਵਾਜ਼ ਜਾਂਦੀ ਹੋਊਗੀ ਤੇਰੀ। ਗਵਾਂਢ ਵਿੱਚ ਰਹਿੰਦੀ ਪਰਮਜੀਤ ਆਵਾਜ਼ ਸੁਣ ਕੇ ਆਪਣੇ ਕਮਰੇ ਤੋਂ ਬਾਹਰ ਆ ਕੇ ਆਪਣੀ ਬਹੂ ਨੂੰ ਕਹਿੰਦੀ ਆ ਕਿ ਬਹੂ, ਸਵੇਰੇ ਸਵੇਰੇ ਟੀਵੀ ਕਿਉਂ ਲਾ ਦਿੱਤਾ ਤੂੰ? ਕਿੰਨੀ ਆਵਾਜ਼ ਆ ਰਹੀ ਆ। ਤਾਂ ਉਹਦੀ ਬਹੂ ਕਹਿੰਦੀ ਆ, ਮੰਮੀ ਜੀ, ਇਹ ਟੀਵੀ ਦੀ ਆਵਾਜ਼ ਨਹੀਂ ਆ, ਇਹ ਆਵਾਜ਼ ਤਾਂ ਸਾਡੇ ਗੁਆਂਢੋਂ ਆ ਰਹੀ ਆ। ਲੱਗਦਾ ਆ ਅੱਜ ਫੇਰ ਚਾਚੀ ਤੇ ਉਹਦੀ ਬਹੂ ਕਿਰਨ ਦੀ ਲੜਾਈ ਹੋ ਰਹੀ ਆ। ਤਾਂ ਗਵਾਂਢਣ ਪਰਮਜੀਤ ਬੋਲੀ, ਹਾਂ ਬਹੂ, ਇਹਨਾਂ ਦੋਵਾਂ ਦਾ ਤਾਂ ਇਹ ਰੋਜ਼ ਦਾ ਕੰਮ ਆ। ਇੰਨਾ ਕਹਿ ਕੇ ਪਰਮਜੀਤ ਕੌਰ ਆਪਣੇ ਕਮਰੇ ਵਿੱਚ ਚਲੀ ਗਈ। ਉਹਦੀ ਬਹੂ ਹਰਜੀਤ ਚਾਹ ਲੈ ਕੇ ਚਲੀ ਤੇ ਬੋਲੀ, ਮੰਮੀ ਜੀ, ਇਹ ਲਵੋ ਚਾਹ ਤੇ ਨਾਸ਼ਤੇ ਵਿੱਚ ਕੀ ਬਣਾਉਣਾ ਆ ਇਹ ਵੀ ਦੱਸ ਦਿਓ। ਜੋ ਤੇਰੀ ਮਰਜ਼ੀ ਬਣਾ ਲੈ। ਬੋਲ ਕੇ ਪਰਮਜੀਤ ਸੋਚਣ ਲੱਗੀ, ਪਰਮਾਤਮਾ ਤੇਰਾ ਲੱਖ ਲੱਖ ਸ਼ੁਕਰ ਆ ਜਿਹੜਾ ਤੂੰ ਮੈਨੂੰ ਇੰਨੀ ਚੰਗੀ ਬਹੂ ਦਿੱਤੀ ਆ, ਨਹੀਂ ਤਾਂ ਅੱਜ ਕੱਲ੍ਹ ਹਰ ਘਰ ਵਿੱਚ ਸੱਸ ਬਹੂ ਦੇ ਝਗੜੇ ਨੂੰ ਲੈ ਵੇਖ ਕੇ ਲੱਗਦਾ ਆ ਜਿਵੇਂ ਘਰ ਘੱਟ ਤੇ ਯੁੱਧ ਦਾ ਮੈਦਾਨ ਜ਼ਿਆਦਾ ਹੋਵੇ। ਇੱਥੇ ਤਾਂ ਮੁਹੱਲੇ ਵਿੱਚ ਸਾਰਿਆਂ ਦੇ ਘਰ ਸੱਸ ਬਹੂ ਦੀ ਵੱਖ-ਵੱਖ ਮਹਾਂਭਾਰਤ ਚੱਲ ਰਹੀ ਆ। ਚੰਗਾ ਆ ਰੱਬਾ, ਤੂੰ ਮੈਨੂੰ ਚੰਗੀ ਬਹੂ ਦਿੱਤੀ ਆ, ਨਹੀਂ ਤਾਂ ਮੇਰਾ ਘਰ ਵੀ ਅੱਜ ਅਖਾੜਾ ਬਣ ਗਿਆ ਹੁੰਦਾ। ਸ਼ਾਮ ਨੂੰ ਗਵਾਂਢ ਵਾਲੀ ਹਰਜਿੰਦਰ ਕੌਰ ਪਰਮਜੀਤ ਦੇ ਘਰ ਆਈ। ਹਰਜਿੰਦਰ ਕੌਰ ਨੂੰ ਵੇਖ ਕੇ ਪਰਮਜੀਤ ਆਪਣੀ ਬਹੂ ਹਰਜੀਤ ਨੂੰ ਬੋਲੀ, ਬਹੂ ਜਾ ਤੂੰ ਚਾਹ ਬਣਾ ਤੇ ਨਾਲ ਕੁਝ ਖਾਣ ਨੂੰ ਵੀ ਬਣਾ ਲਵੀਂ। ਹਰਜਿੰਦਰ ਕਦੀ-ਕਦੀ ਤਾਂ ਸਾਡੇ ਘਰ ਆਉਂਦੀ ਆ, ਤੇ ਹਰਜਿੰਦਰ ਕੌਰ ਨੂੰ ਉਹ ਆਪਣੇ ਕਮਰੇ ਵਿੱਚ ਲਿਆ ਕੇ ਕਹਿਣ ਲੱਗੀ, ਹਰਜਿੰਦਰ, ਮੈਂ ਤੈਨੂੰ ਮਿਲਣ ਆਉਣ ਹੀ ਵਾਲੀ ਸੀ, ਚੰਗਾ ਹੋਇਆ ਤੂੰ ਹੀ ਆ ਗਈ ਆਂ। ਤੁਸੀਂ ਦੋਵੇਂ ਨੌਂ ਸੱਸ ਰੋਜ਼ ਲੜਦੀਆਂ ਹੋ, ਇਹੋ ਜਿਹਾ ਵੀ ਕੀ ਹੋ ਗਿਆ? ਤਾਂ ਹਰਜਿੰਦਰ ਕੌਰ ਬੋਲੀ, ਪਰਮਜੀਤ ਰਹਿਣ ਦੇ, ਤੂੰ ਨਹੀਂ ਸਮਝੇਂਗੀ। ਤਾਂ ਪਰਮਜੀਤ ਬੋਲੀ, ਭਲਾ ਮੈਂ ਕਿਉਂ ਨਹੀਂ ਸਮਝੂੰਗੀ, ਮੈਂ ਵੀ ਤੇਰੀ ਤਰ੍ਹਾਂ ਹੀ ਇੱਕ ਸੱਸ ਹੀ ਆਂ। ਤਾਂ ਹਰਜਿੰਦਰ ਕੌਰ ਬੋਲੀ, ਪਰਮਜੀਤ, ਤੂੰ ਸੱਸ ਤਾਂ ਹੈ, ਪਰ ਇੱਕ ਗਰੀਬ ਪੇਕਿਆਂ ਵਾਲੀ ਕੁੜੀ ਦੀ ਸੱਸ ਆਂ ਤੂੰ, ਤੇ ਮੈਂ ਠਹਿਰੀ ਅਮੀਰ ਘਰ ਦੀ ਕੁੜੀ ਦੀ ਸੱਸ। ਚੰਗਾ ਭਲਾ ਦਾਜ ਜੂ ਲਿਆਈ ਆ ਮੇਰੀ ਬਹੂ, ਇਸੇ ਲਈ ਹੁਣ ਹਰ ਗੱਲ ਤੇ ਤਾਨੇ ਦਿੰਦੀ ਰਹਿੰਦੀ ਆ। ਤਾਂ ਪਰਮਜੀਤ ਬੋਲੀ, ਇਸ ਮਾਮਲੇ ਵਿੱਚ ਮੈਂ ਤਾਂ ਬਹੁਤ ਕਰਮਾਂ ਵਾਲੀ ਆਂ, ਮੇਰੀ ਬਹੂ ਹਰਜੀਤ ਤਾਂ ਬਹੁਤ ਸਮਝਦਾਰ ਤੇ ਸੁਲਝੀ ਹੋਈ ਆ। ਝਗੜਨਾ ਤਾਂ ਦੂਰ, ਕਦੀ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕੀਤੀ ਉਹਨੇ। ਤਾਂ ਹਰਜਿੰਦਰ ਕੌਰ ਬੋਲੀ, ਪਰਮਜੀਤ, ਹਜੇ ਤੇਰੇ ਮੁੰਡੇ ਦੇ ਵਿਆਹ ਨੂੰ ਸਮਾਂ ਹੀ ਕਿੰਨਾ ਹੋਇਆ ਆ? ਦੋ ਮਹੀਨਿਆਂ ਵਿੱਚ ਭਲਾ ਬਹੂ ਆਪਣਾ ਅਸਲੀ ਰੰਗ ਕਿਉਂ ਦਿਖਾਊਗੀ? ਅਜੇ ਕੁਝ ਮਹੀਨੇ ਲੰਘ ਲੈਣ ਦੇ ਹੋਰ, ਫਿਰ ਵੇਖੀਂ ਇਹ ਕਿਵੇਂ ਆਪਣਾ ਅਸਲੀ ਰੰਗ ਵਿਖਾਉਂਦੀ ਆ ਤੈਨੂੰ। ਮੇਰੀ ਬਹੂ ਚਾਹੇ ਸੁਭਾਅ ਦੀ ਤੇਜ਼ ਆ ਭਾਈ, ਪਰ ਘੱਟ ਤੋਂ ਘੱਟ ਤੇਰੀ ਬਹੂ ਵਾਂਗ ਚੰਗਾ ਹੋਣ ਦਾ ਡਰਾਮਾ ਤਾਂ ਨਹੀਂ ਕਰਦੀ। ਜੋ ਹੁੰਦਾ ਮੂੰਹ ਤੇ ਬੋਲਦੀ ਆ। ਤੇਰੀ ਤੇ ਮੇਰੀ ਬਹੂ ਤਾਂ ਇੱਕ ਹੀ ਸ਼ਹਿਰ ਤੋਂ ਆ, ਇਸ ਲਈ ਮੇਰੀ ਬਹੂ ਕਿਰਨ ਦੱਸ ਰਹੀ ਸੀ ਕਿ ਹਰਜੀਤ ਇੰਨੀ ਸਿੱਧੀ ਵੀ ਨਹੀਂ ਆ ਜਿੰਨਾ ਤੁਸੀਂ ਉਹਨੂੰ ਸਮਝਦੇ ਹੋ, ਤੇ ਇਹਦੇ ਪਰਿਵਾਰ ਨੇ ਤੁਹਾਨੂੰ ਜਾਣਬੁੱਝ ਕੇ ਦਾਜ ਨਹੀਂ ਦਿੱਤਾ, ਨਹੀਂ ਤਾਂ ਅੱਜ ਦੇ ਜ਼ਮਾਨੇ 'ਚ ਭਲਾ ਕਿਹੜਾ ਪਿਓ ਆਪਣੀ ਧੀ ਨੂੰ ਐਵੇਂ ਖਾਲੀ ਹੱਥ ਵਿਦਾ ਕਰ ਦਿੰਦਾ ਆ। ਪਰਮਜੀਤ, ਤੂੰ ਇੱਕ ਸਿੱਧੀ ਸਾਦੀ ਜਿਹੀ ਔਰਤ ਆ, ਇਸੇ ਲਈ ਤੇਰੀ ਬਹੂ ਦੇ ਪੇਕਿਆਂ ਨੇ ਤੈਨੂੰ ਐਵੇਂ ਹੀ ਸਮਝਿਆ, ਨਹੀਂ ਤਾਂ ਆਪਣੀ ਕੁੜੀ ਨੂੰ ਐਵੇਂ ਖਾਲੀ ਹੱਥ ਵਿਦਾ ਕਰਨ ਦੀ ਹਿੰਮਤ ਨਾ ਕਰਦੇ ਹੋ। ਮੈਂ ਤਾਂ ਕਹਿੰਨੀ ਆ, ਤੂੰ ਆਪਣੀ ਬਹੂ ਨੂੰ ਇੰਨਾ ਸਿਰ ਤੇ ਨਾ ਚੜ੍ਹਾ, ਹੋ ਸਕੇ ਤਾਂ ਉਹਦੇ ਨਾਲ ਚੰਗੀ ਤਰ੍ਹਾਂ ਗੱਲ ਵੀ ਨਾ ਕਰਿਆ ਕਰ, ਫੇਰ ਵੇਖੀਂ ਕਿਵੇਂ ਉਹਦੀ ਤੇ ਉਹਦੇ ਮਾਂ-ਪਿਓ ਦੀ ਅਕਲ ਟਿਕਾਣੇ ਆਉਂਦੀ ਆ।
ਓਨੇ ਚਿਰ ਨੂੰ ਹਰਜੀਤ ਵੀ ਚਾਹ ਲੈ ਕੇ ਆ ਜਾਂਦੀ ਆ। ਤਾਂ ਹਰਜਿੰਦਰ ਕੌਰ ਹਰਜੀਤ ਨੂੰ ਵੇਖ ਕੇ ਆਪਣੀ ਗੱਲ ਬਦਲ ਕੇ ਕਹਿਣ ਲੱਗਦੀ ਆ, ਹਰਜੀਤ ਪੁੱਤ, ਇੰਨਾ ਸਭ ਕਰਨ ਦੀ ਕੀ ਲੋੜ ਸੀ, ਆ ਬਹਿ ਸਾਡੇ ਕੋਲ। ਤਾਂ ਹਰਜੀਤ ਬੋਲੀ, ਚਾਚੀ ਜੀ ਤੁਸੀਂ ਦੋਵੇਂ ਚਾਹ ਪੀ ਲਓ, ਮੈਂ ਰਸੋਈ 'ਚ ਕੰਮ ਨਿਬੇੜ ਕੇ ਹੁਣੇ ਥੋੜ੍ਹੀ ਦੇਰ 'ਚ ਆ ਜਾਂਦੀ ਹਾਂ। ਤਾਂ ਹਰਜੀਤ ਦੇ ਜਾਂਦਿਆਂ ਹੀ ਹਰਜਿੰਦਰ ਕੌਰ ਬੋਲੀ, ਵੇਖਿਆ ਪਰਮਜੀਤ, ਤੇਰੀ ਬਹੂ ਤਾਂ ਮਿੱਠੀ ਛੁਰੀ ਆ, ਤੈਨੂੰ ਮਿੱਠਾ ਬਣ ਬਣ ਕੇ ਹੀ ਕੱਟੂਗੀ। ਤੇ ਮੈਂ ਤਾਂ ਕਹਿੰਨੀ ਆ ਇਹਨੂੰ ਇਹਦੇ ਗਰੀਬ ਮਾਪਿਆਂ ਦੇ ਤਾਨੇ ਵੀ ਦਿਆ ਕਰ, ਫਿਰ ਵੇਖੀਂ ਕਿਵੇਂ ਇਹਦੇ ਪੇਕਿਆਂ ਤੋਂ ਵੀ ਪੈਸੇ ਆਉਣ ਲੱਗਣਗੇ ਤੇ ਤੇਰੀ ਬਹੂ ਵੀ ਤੇਰੀ ਮੁੱਠੀ 'ਚ ਰਹੂਗੀ। ਇਹ ਕਹਿ ਕੇ ਹਰਜਿੰਦਰ ਕੌਰ ਪਕੌੜੇ ਤੇ ਚੁਸਕੀਆਂ ਲੈ ਲੈ ਕੇ ਚਾਹ ਪੀਣ ਲੱਗ ਪਈ। ਹਰਜਿੰਦਰ ਕੌਰ ਦੇ ਜਾਣ ਤੋਂ ਬਾਅਦ ਪਰਮਜੀਤ ਦਾ ਹਾਲ ਤਾਂ ਬੇਹਾਲ ਹੋ ਗਿਆ। ਉਹਨੇ ਸੋਚ ਲਿਆ ਸੀ ਕਿ ਹੁਣ ਉਹ ਆਪਣੀ ਬਹੂ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕਰੂਗੀ। ਆਖਿਰ ਉਹ ਵੀ ਤਾਂ ਇੱਕ ਸੱਸ ਆ, ਭਲਾ ਆਪਣੀ ਬਹੂ ਦੇ ਸਾਹਮਣੇ ਕਿਉਂ ਝੁਕੇ? ਮੇਰੇ ਸਿੱਧੇਪਨ ਦਾ ਫਾਇਦਾ ਚੁੱਕ ਲਿਆ ਇਹਦੇ ਪੇਕਿਆਂ ਨੇ, ਤਾਂ ਹੀ ਤਾਂ ਦਾਜ ਵਿੱਚ ਇੱਕ ਫੁੱਟੀ ਕੌੜੀ ਵੀ ਨਹੀਂ ਦਿੱਤੀ ਉਹਨਾਂ ਨੇ। ਹਰਜਿੰਦਰ ਕੌਰ ਤਾਂ ਆਪਣਾ ਕੰਮ ਕਰਕੇ ਜਾ ਚੁੱਕੀ ਸੀ। ਸ਼ੱਕ ਦਾ ਬੀਜ ਪਰਮਜੀਤ ਦੇ ਮਨ ਵਿੱਚ ਉੱਗ ਚੁੱਕਿਆ ਸੀ। ਪਰਮਜੀਤ ਨੂੰ ਸਾਰੀ ਰਾਤ ਨੀਂਦ ਨਾ ਆਈ ਤੇ ਉਹਨੂੰ ਆਪਣੀ ਬਹੂ ਹਰਜੀਤ ਦੀ ਮਿੱਠੀ ਜ਼ਬਾਨ ਤੇ ਸ਼ੱਕ ਹੋਣ ਲੱਗਾ। ਉਹਨੂੰ ਲੱਗਣ ਲੱਗਾ ਕਿ ਹਰਜੀਤ ਸਿਰਫ ਚੰਗੇ ਹੋਣ ਦਾ ਡਰਾਮਾ ਕਰਦੀ ਆ ਤੇ ਜਾਣ ਬੁੱਝ ਕੇ ਮਿੱਠਾ ਬੋਲਦੀ ਆ ਤਾਂ ਕਿ ਮੇਰੇ ਘਰ ਤੇ ਮੇਰੀ ਜਾਇਦਾਦ ਤੇ ਕਬਜ਼ਾ ਆਸਾਨੀ ਨਾਲ ਕਰ ਸਕੇ। ਤੇ ਮੈਂ ਤਾਂ ਇੰਨੀ ਵੱਡੀ ਮੂਰਖ ਨਿਕਲੀ ਕਿ ਮੈਂ ਇਹਦੇ ਦਿਖਾਵੇ ਨੂੰ ਸੱਚ ਮੰਨ ਕੇ ਇਹਨੂੰ ਧੀ ਦਾ ਪਿਆਰ ਦੇਣ ਲੱਗੀ। ਪਰ ਬਸ ਹੁਣ ਹੋਰ ਨਹੀਂ, ਆਖਿਰ ਮੈਂ ਵੀ ਇੱਕ ਸੱਸ ਆਂ, ਇਹਦੇ ਤੇ ਇਹਦੇ ਪੇਕੇ ਵਾਲਿਆਂ ਨੂੰ ਸਬਕ ਸਿਖਾ ਕੇ ਹੀ ਦਮ ਲਵਾਂਗੀ। ਦੂਜੇ ਦਿਨ ਪਰਮਜੀਤ ਬਾਹਰੋਂ ਸੈਰ ਕਰਕੇ ਆਈ ਤਾਂ ਹਰਜੀਤ ਬੋਲੀ, ਮੰਮੀ ਜੀ ਮੈਂ ਕਦੋਂ ਦੀ ਤੁਹਾਨੂੰ ਲੱਭ ਰਹੀ ਸੀ, ਤੁਸੀਂ ਸੈਰ ਕਰਨ ਗਏ ਸੀ ਤੇ ਅੱਜ ਮੈਨੂੰ ਦੱਸ ਕੇ ਵੀ ਨਹੀਂ ਗਏ। ਤਾਂ ਪਰਮਜੀਤ ਬੋਲੀ, ਕੀ ਮੈਂ ਤੇਰੀ ਗੁਲਾਮ ਆ ਜੋ ਤੈਨੂੰ ਹਰ ਗੱਲ ਦੱਸ ਕੇ ਜਾਇਆ ਕਰਾਂ? ਤਾਂ ਹਰਜੀਤ ਬੋਲੀ, ਮੰਮੀ ਜੀ ਮੈਂ ਤੁਹਾਡਾ ਚਾਹ ਲਈ ਇੰਤਜ਼ਾਰ ਕਰ ਰਹੀ ਸੀ, ਬਸ ਇਸੇ ਲਈ ਪੁੱਛ ਬੈਠੀ। ਤੇ ਅੱਜ ਤਾਂ ਤੁਸੀਂ ਅਜੇ ਤੱਕ ਦਵਾਈ ਵੀ ਨਹੀਂ ਖਾਧੀ। ਬੋਲ ਕੇ ਹਰਜੀਤ ਆਪਣੇ ਤੇ ਪਰਮਜੀਤ ਲਈ ਚਾਹ ਲੈ ਆਈ। ਤਾਂ ਪਰਮਜੀਤ ਬੋਲੀ, ਹਾਂ ਹਾਂ ਮੈਨੂੰ ਪਤਾ ਆ, ਮੇਰਾ ਕੰਮ ਆ, ਮੈਂ ਆਪੇ ਕਰ ਲਵਾਂਗੀ, ਤੈਨੂੰ ਜ਼ਿਆਦਾ ਮਿੱਠਾ ਬਣ ਕੇ ਗੱਲ ਕਰਨ ਦੀ ਲੋੜ ਨਹੀਂ ਆ।
ਤੇ ਇਹ ਕਾਜੂ ਕਤਰੀ ਵਾਲੇ ਬਿਸਕੁਟ ਤਾਂ ਲੈ ਆਈ ਆਂ ਤੂੰ, ਪਰ ਤੇਰੇ ਪੇਕਿਆਂ 'ਚ ਤਾਂ ਤੂੰ ਕਦੀ ਇਹੋ ਜਿਹੇ ਬਿਸਕੁਟ ਖਾਧੇ ਵੀ ਨਹੀਂ ਹੋਣਗੇ। ਇੱਥੇ ਆ ਕੇ ਤਾਂ ਤੇਰੇ ਮਜ਼ੇ ਹੋ ਗਏ। ਤਾਂ ਹਰਜੀਤ ਹੌਲੀ ਜਿਹੀ ਬੋਲੀ, ਮੰਮੀ ਜੀ, ਤੁਹਾਨੂੰ ਚਾਹ ਨਾਲ ਇਹ ਬਿਸਕੁਟ ਪਸੰਦ ਆ ਨਾ, ਇਸੇ ਲਈ ਲੈ ਆਈ ਸੀ ਮੈਂ। ਅੱਗੇ ਤੋਂ ਮੈਂ ਧਿਆਨ ਰੱਖੂੰਗੀ। ਥੋੜ੍ਹੀ ਦੇਰ ਬਾਅਦ ਹਰਜੀਤ ਨੇ ਸਾਰਿਆਂ ਲਈ ਖਾਣਾ ਲਾ ਦਿੱਤਾ। ਜਿਵੇਂ ਹੀ ਹਰਜੀਤ ਸਾਰਿਆਂ ਨਾਲ ਬਹਿ ਕੇ ਖਾਣਾ ਖਾਣ ਬੈਠੀ ਤਾਂ ਪਰਮਜੀਤ ਬੋਲੀ, ਹਰਜੀਤ, ਜੇ ਤੂੰ ਸਾਰਿਆਂ ਨਾਲ ਖਾਣਾ ਖਾਣਾ ਖਾਣ ਬਹਿ ਜਾਵੇਂਗੀ ਤਾਂ ਸਾਰਿਆਂ ਨੂੰ ਖਾਣਾ ਕੌਣ ਫੜਾਊਗਾ? ਤਾਂ ਹਰਜੀਤ ਦਾ ਸਹੁਰਾ ਬੋਲਿਆ, ਰੋਜ਼ ਤਾਂ ਹਰਜੀਤ ਸਾਡੇ ਨਾਲ ਬਹਿ ਕੇ ਹੀ ਖਾਣਾ ਖਾਂਦੀ ਆ, ਫਿਰ ਅੱਜ ਕੀ ਹੋ ਗਿਆ? ਤਾਂ ਫਿਰ ਹਰਜੀਤ ਦਾ ਪਤੀ ਵੀ ਬੋਲਿਆ, ਹਾਂ ਮੰਮੀ, ਤੁਸੀਂ ਐਵੇਂ ਕਿਉਂ ਕਹਿ ਰਹੇ ਹੋ? ਤਾਂ ਪਰਮਜੀਤ ਬੋਲੀ, ਉਦੋਂ ਤਾਂ ਹਰਜੀਤ ਨਵੀਂ ਨਵੀਂ ਸੀ ਇਸ ਲਈ, ਪਰ ਹੁਣ ਇਹਨੂੰ ਇੱਥੋਂ ਦੇ ਰਿਵਾਜ ਸਿੱਖਣੇ ਪੈਣਗੇ। ਤੇ ਫਿਰ ਆਪਣੇ ਪਤੀ ਵੱਲ ਵੇਖ ਕੇ ਪਰਮਜੀਤ ਬੋਲੀ, ਤੁਹਾਨੂੰ ਯਾਦ ਨਹੀਂ ਆ, ਤੁਹਾਡੀ ਮਾਂ ਵੀ ਮੈਨੂੰ ਸਾਰਿਆਂ ਤੋਂ ਅਖੀਰ 'ਚ ਖਾਣਾ ਖਾਣ ਲਈ ਕਿਹਾ ਕਰਦੀ ਸੀ। ਇਹ ਤਾਂ ਸਦੀਆਂ ਤੋਂ ਸਾਡੇ ਘਰ ਦੀ ਪਰੰਪਰਾ ਚੱਲਦੀ ਆ ਰਹੀ ਆ, ਭਲਾ ਮੈਂ ਇਸ ਪਰੰਪਰਾ ਨੂੰ ਕਿਵੇਂ ਤੋੜ ਸਕਦੀ ਆ? ਸਾਰੇ ਖਾਣਾ ਖਾ ਕੇ ਚਲੇ ਜਾਂਦੇ ਆ ਤੇ ਵਿਚਾਰੀ ਹਰਜੀਤ ਅਖੀਰ 'ਚ ਇਕੱਲੀ ਖਾਣਾ ਖਾਣ ਬੈਠਦੀ ਆ। ਅੱਜ ਉਹਦੇ ਗਲੇ ਤੋਂ ਨਿਵਾਲਾ ਥੱਲੇ ਨਹੀਂ ਸੀ ਜਾ ਰਿਹਾ ਤੇ ਉਹਨੂੰ ਰੋਣਾ ਆ ਗਿਆ। ਹਰਜੀਤ ਨੇ ਅੱਜ ਤੱਕ ਇਕੱਲੀ ਬਹਿ ਕੇ ਖਾਣਾ ਨਹੀਂ ਸੀ ਖਾਧਾ ਤੇ ਆਪਣੀ ਸੱਸ ਦਾ ਰੁੱਖਾ ਸੁਭਾਅ ਕਿਤੇ ਨਾ ਕਿਤੇ ਉਹਦੇ ਦਿਲ ਨੂੰ ਠੇਸ ਪਹੁੰਚਾ ਰਿਹਾ ਸੀ। ਬਾਰਿਸ਼ ਦਾ ਮੌਸਮ ਸ਼ੁਰੂ ਹੋ ਗਿਆ ਸੀ ਤਾਂ ਹਰਜੀਤ ਕਹਿਣ ਲੱਗੀ, ਮੰਮੀ ਜੀ, ਮੈਂ ਸੋਚ ਰਹੀ ਹਾਂ ਕਮਰੇ ਵਿੱਚ ਹੀਟਰ ਲਗਵਾ ਦੇਵਾਂ, ਠੰਡ ਬਹੁਤ ਲੱਗਦੀ ਆ ਤੇ ਕੱਪੜੇ ਵੀ ਨਹੀਂ ਸੁੱਕਦੇ। ਜੇ ਹੀਟਰ ਲੱਗ ਜਾਊਗਾ ਤਾਂ ਕੱਪੜੇ ਵੀ ਛੇਤੀ ਸੁੱਕ ਜਾਇਆ ਕਰਨਗੇ। ਤਾਂ ਪਰਮਜੀਤ ਬੋਲੀ, ਹੀਟਰ ਤੇ ਉਹਨੂੰ ਲਵਾਉਣ ਦੇ ਪੈਸੇ ਕੀ ਤੇਰਾ ਪਿਓ ਦਊਗਾ? ਆਪਣੇ ਪੇਕਿਆਂ 'ਚ ਤਾਂ ਦੋ ਕੋਠਿਆਂ 'ਚ ਵੱਡੀ ਹੋਈ ਆ, ਪਰ ਇੱਥੇ ਆ ਕੇ ਤਾਂ ਤੇਰੇ ਨਖਰੇ ਹੀ ਉੱਚੇ ਹੋ ਗਏ ਆ। ਇੱਥੇ ਆ ਕੇ ਤੈਨੂੰ ਰਾਜਿਆਂ ਵਾਲੀ ਜ਼ਿੰਦਗੀ ਜੋ ਜਿਉਣ ਨੂੰ ਮਿਲ ਗਈ ਆ। ਤਾਂ ਹਰਜੀਤ ਫਿਰ ਕੌੜਾ ਘੁੱਟ ਪੀ ਕੇ ਚੁੱਪ ਹੋ ਗਈ ਤੇ ਉਹਨੇ ਆਪਣੀ ਸੱਸ ਦੀ ਕਿਸੇ ਗੱਲ ਦਾ ਕੋਈ ਜਵਾਬ ਨਾ ਦਿੱਤਾ। ਦਿਨ ਮਹੀਨੇ ਬੀਤਣ ਲੱਗੇ, ਪਰ ਪਰਮਜੀਤ ਦੇ ਤਾਨੇ ਹੋਰ ਵੀ ਵੱਧਦੇ ਗਏ। ਗਵਾਂਢਣ ਮਗਰ ਲੱਗ ਕੇ ਪਰਮਜੀਤ ਆਏ ਦਿਨ ਆਪਣੇ ਘਰ ਕਲੇਸ਼ ਰੱਖਦੀ।
ਇੱਕ ਦਿਨ ਅਚਾਨਕ ਪਰਮਜੀਤ ਨੂੰ ਚੱਕਰ ਆ ਗਿਆ ਤੇ ਉਹ ਥੱਲੇ ਡਿੱਗ ਪਈ। ਹਰਜੀਤ ਘਰ ਇਕੱਲੀ ਹੀ ਸੀ। ਉਹ ਤੁਰੰਤ ਕਾਰ ਚਲਾ ਕੇ ਪਰਮਜੀਤ ਨੂੰ ਹਸਪਤਾਲ ਲੈ ਕੇ ਪਹੁੰਚ ਗਈ। ਡਾਕਟਰ ਨੇ ਚੈੱਕਅਪ ਦੇ ਬਾਅਦ ਦੱਸਿਆ ਕਿ ਪਰਮਜੀਤ ਜਿਹੜੀਆਂ ਦਵਾਈਆਂ ਖਾ ਰਹੀ ਸੀ, ਉਹ ਫਾਇਦੇ ਦੀ ਬਜਾਏ ਨੁਕਸਾਨ ਕਰ ਗਈਆਂ ਆ, ਜਿਨ੍ਹਾਂ ਦੀ ਵਜ੍ਹਾ ਨਾਲ ਉਹਨਾਂ ਦੀ ਕਿਡਨੀ ਖਰਾਬ ਹੋ ਗਈ ਆ ਤੇ ਇਸ ਲਈ ਉਹਨਾਂ ਦੀ ਕਿਡਨੀ ਬਦਲਣੀ ਪਵੇਗੀ, ਪਰ ਡੋਨਰ ਮਿਲਣ ਨੂੰ ਸਮਾਂ ਲੱਗ ਸਕਦਾ ਆ। ਤਾਂ ਹਰਜੀਤ ਬੋਲੀ, ਡਾਕਟਰ ਸਾਹਿਬ, ਤੁਸੀਂ ਮੇਰੀ ਕਿਡਨੀ ਲੈ ਲਓ, ਪਰ ਮੇਰੀ ਮੰਮੀ ਜੀ ਨੂੰ ਬਚਾ ਲਓ। ਹਰਜੀਤ ਦਾ ਪਤੀ ਤੇ ਸਹੁਰਾ ਵੀ ਹਸਪਤਾਲ ਪਹੁੰਚ ਗਏ ਤਾਂ ਉਹਨਾਂ ਨੇ ਆ ਕੇ ਵੇਖਿਆ ਕਿ ਹਰਜੀਤ ਆਪਣੀ ਕਿਡਨੀ ਟਰਾਂਸਲੇਟ ਕਰਾਉਣ ਨੂੰ ਤਿਆਰ ਹੋ ਚੁੱਕੀ ਸੀ। ਪਰਮਜੀਤ ਨੂੰ ਹੋਸ਼ ਆਇਆ ਤਾਂ ਉਹਨੂੰ ਹਰਜੀਤ ਦੇ ਪਤੀ ਨੇ ਸਾਰਾ ਕੁਝ ਦੱਸਿਆ ਤੇ ਕਿਹਾ, ਮੰਮੀ, ਤੂੰ ਜਾਣਦੀ ਆ, ਜਿਹੜੀ ਪਰਮਜੀਤ ਹਰਜੀਤ ਦੇ ਪੇਕਿਆਂ ਨੂੰ ਤੂੰ ਇੰਨੇ ਤਾਨੇ ਮਾਰਦੀ ਸੀ, ਅੱਜ ਉਹਨਾਂ ਨੇ ਹੀ ਮੇਰੀ ਮਦਦ ਕੀਤੀ ਆ। ਮੈਂ ਤਾਂ ਆਪਣੇ ਸਾਰੇ ਪੈਸੇ ਵਿਆਜ ਤੇ ਦੇ ਰੱਖੇ ਆ, ਮੇਰੇ ਕੋਲ ਕੈਸ਼ ਵਿੱਚ ਇੱਕ ਰੁਪਈਆ ਵੀ ਨਹੀਂ ਸੀ, ਤਾਂ ਉਹਨਾਂ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਮੇਰੇ ਹੱਥ ਤੇ ਰੱਖਦੇ ਹੋਏ ਕਿਹਾ ਕਿ ਪੁੱਤ, ਆਪਣੀ ਮਾਂ ਦੀ ਜਾਨ ਬਚਾਉਣ ਲਈ ਤੂੰ ਇਹ ਪੈਸੇ ਲੈ ਲੈ। ਤੇ ਜਦੋਂ ਪਰਮਜੀਤ ਨੂੰ ਪਤਾ ਲੱਗਿਆ ਕਿ ਉਹਦੀ ਬਹੂ ਨੇ ਆਪਣੀ ਕਿਡਨੀ ਦੇ ਕੇ ਉਹਦੀ ਜਾਨ ਬਚਾਈ ਆ, ਤਾਂ ਉਹ ਫੁੱਟ-ਫੁੱਟ ਕੇ ਰੋ ਪਈ ਤੇ ਬੋਲੀ, ਬਹੂ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਜੋ ਵੀ ਕੀਤਾ ਉਹ ਕਿਸੇ ਦੇ ਮਗਰ ਲੱਗ ਕੇ ਕੀਤਾ। ਹਰਜੀਤ ਨੂੰ ਜਦੋਂ ਪਤਾ ਲੱਗਿਆ ਕਿ ਗਵਾਂਢਣ ਚਾਚੀ ਨੇ ਮੇਰੀ ਸੱਸ ਨੂੰ ਭੜਕਾਇਆ ਸੀ, ਤਾਂ ਉਹ ਬੋਲੀ, ਮੰਮੀ ਜੀ, ਜਿਨ੍ਹਾਂ ਲੋਕਾਂ ਦੇ ਘਰ ਸੁੱਖ ਸ਼ਾਂਤੀ ਦਾ ਨਾਮ ਨਿਸ਼ਾਨ ਨਹੀਂ ਆ, ਉਹ ਦੂਜਿਆਂ ਦੇ ਘਰ ਵੀ ਸੁੱਖ ਸ਼ਾਂਤੀ ਨਹੀਂ ਰਹਿਣ ਦਿੰਦੇ। ਉਹ ਇਸੇ ਤਰ੍ਹਾਂ ਉਹਨਾਂ ਨੂੰ ਆਪਣੇ ਪਿੱਛੇ ਲਾਉਂਦੇ ਆ ਤਾਂ ਕਿ ਉਹਨਾਂ ਦੇ ਘਰ ਦੀ ਵੀ ਸੁੱਖ ਸ਼ਾਂਤੀ ਭੰਗ ਹੋ ਜਾਵੇ। ਸਾਨੂੰ ਇਹੋ ਜਿਹੇ ਲੋਕਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਆ। ਤਾਂ ਪਰਮਜੀਤ ਨੇ ਆਪਣੀ ਬਹੂ ਨੂੰ ਗਲੇ ਲਾ ਲਿਆ ਤੇ ਬੋਲੀ, ਬਹੂ, ਹੁਣ ਮੈਂ ਕਿਸੇ ਦੀਆਂ ਵੀ ਗੱਲਾਂ ਵਿੱਚ ਨਹੀਂ ਆਉਂਗੀ। ਪਤਾ ਨਹੀਂ ਮੈਂ ਉਹਦੇ ਮਗਰ ਲੱਗ ਕੇ ਆਪਣੇ ਘਰ ਕਿੰਨਾ ਕਲੇਸ਼ ਪਾ ਲਿਆ ਸੀ। ਸੋ ਦੋਸਤੋ, ਉਮੀਦ ਕਰਦੀ ਹਾਂ ਕਿ ਤੁਹਾਨੂੰ ਕਹਾਣੀ ਪਸੰਦ ਜ਼ਰੂਰ ਆਈ ਹੋਵੇਗੀ। ਕਹਾਣੀ ਪਸੰਦ ਆਈ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।